ਸੱਸ ਦੀ ਡਿਮਾਂਡ ਹੁੰਦੀ ਹੈ ਨੂੰਹ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਘਰ ਦਾ ਕੰਮ ਕਾਜ ਜਾਣਦੀ ਹੋਵੇ ਤੇ ਪਾਠ ਪੂਜਾ ਵੀ ਕਰਦੀ ਹੋਵੇ, ਤੇ ਨੂੰਹ ਦੀ ਡਿਮਾਂਡ ਹੁੰਦੀ ਹੈ ਸੱਸ ਹੀ ਨਾ ਹੋਵੇ। ਸਤਿ ਸ਼੍ਰੀ ਅਕਾਲ ਭਾਈ, ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ। ਆਜੋ ਫਿਰ ਹੱਸੀਏ ਹਸਾਈਏ, ਰੌਣਕਾਂ ਲਾਈਏ, ਹਾਸੇ ਵੰਡੀਏ। ਪਤਨੀ ਨੂੰ ਬੱਸ ਦੇ ਵਿੱਚ ਬਿਠਾ ਕੇ ਹੀ ਤੁਸੀਂ ਬੋਲ ਸਕਦੇ ਹੋ ਕਿ ਪਤਨੀ ਬੱਸ ਦੇ ਵਿੱਚ ਹੈ। ਉਸ ਤੋਂ ਇਲਾਵਾ ਤੁਸੀਂ ਕੋਈ ਵੀ ਹੱਲ ਨਹੀਂ ਕਰ ਸਕਦੇ। ਮੋਦੀ ਨੇ 200 ਦਾ ਨੋਟ ਰਿਸ਼ਤੇਦਾਰਾਂ ਲਈ ਬਣਾਇਆ ਹੈ, ਕਿਉਂਕਿ 100 ਰੁਪਿਆ ਦੇਣ ਲੱਗੇ ਸ਼ਰਮ ਆਉਂਦੀ ਹੈ ਤੇ 500 ਰੁਪਿਆ ਦੇਣ ਲੱਗੇ ਮੌਤ ਪੈਂਦੀ ਹੈ। ਵਿਆਹ ਵਾਲੇ ਦਿਨ ਸਾਲੀਆਂ ਨੇ ਜੀਜੇ ਨੂੰ ਗਿਫਟ ਦਿੱਤਾ। ਜੀਜੇ ਨੇ ਘਰੇ ਜਾ ਕੇ ਗਿਫਟ ਖੋਲ੍ਹਿਆ। ਗਿਫਟ ਖੋਲ੍ਹਿਆ ਤਾਂ ਉਸ ਦੇ ਵਿੱਚ ਇੱਕ ਪਰਚੀ ਸੀ। ਪਰਚੀ ਦੇ ਉੱਤੇ ਲਿਖਿਆ ਹੋਇਆ ਸੀ, ਜੀਜਾ ਜਿਹੋ ਜਿਹਾ ਤੇਰਾ ਮੂੰਹ ਹੈ, ਤੈਨੂੰ ਤਾਂ ਕੋਈ ਮੰਗੀ ਦਾਲ ਨਾ ਦੇਵੇ, ਅਸੀਂ ਤਾਂ ਤੈਨੂੰ ਫੇਰ ਵੀ ਭੈਣ ਦੇ ਦਿੱਤੀ ਹੈ। ਮੁਸੀਬਤ ਵੇਲੇ ਸਾਰੇ ਰਿਸ਼ਤੇਦਾਰ ਪਿੱਛੇ ਹੋ ਜਾਂਦੇ ਨੇ। ਜੇ ਯਕੀਨ ਨਹੀਂ ਆਉਂਦਾ ਤਾਂ ਐਲਬਮ ਕੱਢ ਕੇ ਦੇਖ ਲਓ ਵਿਆਹ ਵਾਲੀ। ਸਰਪੰਚ ਮੱਥਾ ਟੇਕ ਕੇ ਗੁਰੂ ਘਰ ਤੋਂ ਬਾਹਰ ਨਿਕਲਿਆ। ਬਾਹਰ ਆ ਕੇ ਇੱਕ ਮੁੰਡੇ ਨੂੰ ਬੋਲਿਆ, ਕਾਕਾ ਇੱਥੇ ਮੇਰੇ ਛਿੱਤਰ ਪਏ ਸੀ। ਉਹ ਮੁੰਡਾ ਬੋਲਦਾ, ਸਰਪੰਚ ਸਾਹਿਬ ਫਿਰ ਇਹੋ ਜਿਹੇ ਕੰਮ ਨਾ ਕਰਿਆ ਕਰੋ ਜਿਸ ਨਾਲ ਤੁਹਾਡੇ ਛਿੱਤਰ ਪੈਣ। ਸਰਪੰਚ ਕਹਿੰਦਾ, ਕਾਕਾ ਨਹੀਂ, ਤੂੰ ਗੱਲ ਗਲਤ ਸਮਝ ਗਿਆ, ਇੱਥੇ ਮੇਰੇ ਜੋੜੇ ਜੁੱਤੀਆਂ ਪਏ ਸੀ। ਮੁੰਡਾ ਬੋਲਦਾ, ਸਰਪੰਚ ਸਾਹਿਬ ਚਲੋ ਕੋਈ ਗੱਲ ਨਹੀਂ, ਕੋਈ ਲੋੜਵੰਦ ਪਾ ਕੇ ਲੈ ਗਿਆ ਹੋਊ, ਤੁਹਾਡੇ ਵਰਗੇ ਮੋਹਤਬਾਰ ਬੰਦਿਆਂ ਨੂੰ ਜੁੱਤੀਆਂ ਦੀ ਕੀ ਥੋੜ। ਪਿਆਰ ਦੇ ਵਿੱਚ ਤਾਜ ਮਹਿਲ ਬਣਾਉਣਾ ਹੀ ਜ਼ਰੂਰੀ ਨਹੀਂ, ਤੁਸੀਂ ਘਰ ਦੇ ਵਿੱਚ ਝਾੜੂ ਪੋਚਾ ਕਰਕੇ ਵੀ ਆਪਣੀ ਮੁਮਤਾਜ਼ ਨੂੰ ਖੁਸ਼ ਕਰ ਸਕਦੇ ਹੋ। ਪਤਨੀ ਕਹਿੰਦੀ, ਸੁਣਿਆ ਮੈਂ ਸਵਰਗ ਦੇ ਵਿੱਚ ਪਤੀ ਪਤਨੀ ਨੂੰ ਇਕੱਠੇ ਨਹੀਂ ਰਹਿਣ ਦਿੰਦੇ। ਪਤੀ ਬੋਲਦਾ, ਕਮਲੀਏ ਇਸੇ ਕਰਕੇ ਤਾਂ ਉਸ ਨੂੰ ਸਵਰਗ ਕਹਿੰਦੇ ਨੇ। ਦਾਦੀ ਸੋਚ ਦੇ ਵਿੱਚ ਡੁੱਬੀ ਹੋਈ ਸੀ ਕਿਉਂਕਿ ਦੂਸਰੀ ਸੰਤਾਨ ਵੀ ਪੋਤੀ ਹੀ ਹੋ ਗਈ ਸੀ। ਗਵਾਂਢਣ ਨੇ ਉਸ ਨੂੰ ਸਮਝਾਇਆ ਕਿ ਧੀਆਂ ਵੀ ਤਾਂ ਰੱਬ ਦਾ ਜੀਅ ਹੁੰਦੀਆਂ ਨੇ। ਦਾਦੀ ਕਹਿੰਦੀ, ਉਹ ਗੱਲ ਨਹੀਂ ਹੈਗੀ, ਇਹ ਤਾਂ ਮੈਨੂੰ ਵੀ ਪਤਾ ਧੀਆਂ ਲਕਸ਼ਮੀ ਹੁੰਦੀਆਂ ਨੇ, ਪਰ ਮੈਂ ਸੋਚ ਰਹੀ ਹਾਂ ਕਿ ਜੇ ਮੇਰੀ ਨੂੰਹ ਕੋਲੇ ਮੁੰਡਾ ਨਾ ਹੋਇਆ, ਉਸ ਦੇ ਘਰ ਬਹੂ ਨਾ ਆਈ, ਤਾਂ ਉਸ ਨੂੰ ਸੱਸ ਬਣਨ ਦਾ ਦਰਦ ਕਿਵੇਂ ਮਹਿਸੂਸ ਹੋਵੇਗਾ। ਰੇਲਵੇ ਸਟੇਸ਼ਨ ਦੇ ਉੱਤੇ ਇੱਕ ਬੀਬੀ ਕਾਫੀ ਸਮਾਨ ਲਈ ਖੜ੍ਹੀ ਸੀ। ਉਸ ਨੂੰ ਕੁਲੀ ਨੇ ਪੁੱਛਿਆ ਕਿ ਬੀਬੀ ਮੈਂ ਸਮਾਨ ਚੁਕਾਵਾਂ? ਤਾਂ ਉਸਨੇ ਬੜੀ ਹੀ ਨਿਮਰਤਾ ਦੇ ਨਾਲ ਕਿਹਾ, ਨਹੀਂ ਭਾਈ, ਮੇਰੇ ਨਾਲ ਮੇਰੇ ਘਰ ਵਾਲਾ ਹੈਗਾ। ਮਰੀਜ਼ ਕਹਿੰਦਾ, ਡਾਕਟਰ ਸਾਹਿਬ ਕੋਈ ਉਮਰ ਲੰਮੀ ਕਰਨ ਦਾ ਤਰੀਕਾ ਦੱਸੋ। ਡਾਕਟਰ ਕਹਿੰਦਾ, ਭਾਈ ਵਿਆਹ ਕਰਵਾ ਲੈ। ਮਰੀਜ਼ ਕਹਿੰਦਾ, ਇਸ ਨਾਲ ਉਮਰ ਲੰਬੀ ਹੋ ਜਾਏਗੀ? ਡਾਕਟਰ ਕਹਿੰਦਾ, ਉਮਰ ਤਾਂ ਨਹੀਂ ਲੰਮੀ ਹੋਵੇਗੀ, ਪਰ ਇਸ ਨਾਲ ਤੇਰੇ ਦੋ ਫਾਇਦੇ ਹੋ ਜਾਣਗੇ। ਇੱਕ ਤਾਂ ਤੇਰੀ ਜਿਉਣ ਦੀ ਹੈ ਜਿਹੜੀ ਚਾਹਤ ਖਤਮ ਹੋ ਜਾਏਗੀ, ਇੱਕ ਜਿਹੜੀ ਰਹਿੰਦੀ ਜ਼ਿੰਦਗੀ ਹੈ ਤੈਨੂੰ ਉਹੀ ਲੰਮੀ ਲੱਗਣ ਲੱਗ ਜਾਏਗੀ।
ਤਿੰਨ ਅਮਲੀ ਕਾਰ ਲੌਕ ਹੋਣ ਕਰਕੇ ਕਾਰ ਦੇ ਵਿੱਚ ਫਸ ਗਏ। ਪਹਿਲਾ ਬੋਲਦਾ ਹੈ, ਕਹਿੰਦਾ ਮੈਂ ਇੰਜਨ ਦੇ ਰਸਤੇ ਬਾਹਰ ਨਿਕਲ ਕੇ ਦੇਖਦਾ ਹਾਂ। ਦੂਜਾ ਕਹਿੰਦਾ ਨਹੀਂ, ਮੈਂ ਡਿੱਗੀ ਦੇ ਰਸਤੇ ਬਾਹਰ ਨਿਕਲ ਕੇ ਦੇਖਦਾ ਹਾਂ। ਤੀਜਾ ਬੋਲਦਾ ਹੈ, ਕਹਿੰਦਾ ਜੋ ਕਰਨਾ ਛੇਤੀ ਕਰੋ, ਉੱਤੋਂ ਮੀਂਹ ਆਉਣ ਵਾਲਾ ਤੇ ਉੱਤੇ ਕਾਰ ਦੀ ਛੱਤ ਵੀ ਹੈ ਨਹੀਂ। ਕਲਯੁੱਗ ਹੈ ਭਾਈ, ਪਹਿਲਾਂ ਕਿਸੇ ਨੇ ਸੋਚਿਆ ਸੀ ਵੀ ਮੱਛਰ ਨੂੰ ਵੀ ਅਗਰਬੱਤੀ ਲਾਉਣੀ ਪਊ? ਪਤਨੀ ਕਹਿੰਦੀ ਤੈਨੂੰ ਇੱਕ ਹੱਥ ਨਾਲ ਕਾਰ ਚਲਾਉਣੀ ਆਉਂਦੀ ਐ? ਪਤੀ ਕਹਿੰਦਾ ਚਲਾਉਣੀ ਆਉਂਦੀ ਐ। ਕਹਿੰਦੀ ਫਿਰ ਢਹਿ ਜਾਣਾ, ਇੱਕ ਹੱਥ ਨਾਲ ਨੱਕ ਸਾਫ਼ ਕਰ ਲੈ। ਇੱਕ ਬੀਬੀ ਦੁਕਾਨ ਵਾਲੇ ਨੂੰ ਕਹਿੰਦੀ, ਭਾਈ ਸੁਰਖੀ ਕਿੰਨੇ ਦੀ ਐ? ਦੁਕਾਨ ਵਾਲਾ ਕਹਿੰਦਾ ਬੀਬੀ 70 ਰੁਪਈਆਂ ਦੀ। ਬੀਬੀ ਕਹਿੰਦੀ ਭਾਈ 50 ਰੁਪਈਆਂ ਤੋਂ ਵੱਧ 1 ਰੁਪਈਆ ਨਹੀਂ ਦਿੰਦੀ, ਜੇ ਦੇਣੀ ਆ ਤਾਂ ਬੋਲ। ਦੁਕਾਨ ਵਾਲਾ ਕਹਿੰਦਾ ਬੀਬੀ ਤੈਨੂੰ ਸੁਣਨ 'ਚ ਭੁਲੇਖਾ ਲੱਗ ਗਿਆ, ਮੈਂ 17 ਰੁਪਈਏ ਕਿਹਾ। ਬੀਬੀ ਕਹਿੰਦੀ 12 ਰੁਪਈਆਂ ਤੋਂ ਉੱਤੇ 1 ਰੁਪਈਆ ਨਹੀਂ ਦਿੰਦੀ, ਹੁਣ ਬੋਲ। ਬਿੱਟੂ ਹੋਟਲ ਦੇ ਵਿੱਚ ਮੁਰਗਾ ਖਾਣ ਗਿਆ, ਪਰ ਉੱਥੇ ਜਾ ਕੇ ਭੁੱਲ ਗਿਆ ਵੀ ਮੁਰਗੇ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹੀਦਾ। ਵੇਟਰ ਆਇਆ, ਕਹਿੰਦਾ ਸਾਹਿਬ ਜੀ ਤੁਸੀਂ ਕੀ ਲਓਗੇ? ਬਿੱਟੂ ਕਹਿੰਦਾ ਮੈਨੂੰ ਆਂਡੇ ਦਾ ਭਾਪਾ ਲਿਆ ਦੇ। ਬੱਚੇ ਨੇ ਕਲਾਸ ਦੇ ਵਿੱਚ ਪੋਟੀ ਕਰਤੀ, ਮੈਡਮ ਨੇ ਉਸਦੇ ਹੱਥ ਜੁਰਮਾਨੇ ਵਾਲੀ ਪਰਚੀ ਫੜਾਤੀ। ਬੱਚਾ ਕਹਿੰਦਾ ਮੈਡਮ ਜੀ ਇਹ ਕੀ ਹੈ? ਕਹਿੰਦੀ 30 ਰੁਪਏ ਪੋਟੀ ਦੇ, 20 ਰੁਪਏ ਸੁਸੂ ਕਰਨ ਦੇ। ਬੱਚੇ ਨੇ ਆਪਣੀ ਜੇਬ ਦੇ ਵਿੱਚ ਹੱਥ ਮਾਰਿਆ ਤਾਂ ਮੈਡਮ ਨੂੰ 55 ਰੁਪਏ ਕੱਢ ਕੇ ਫੜਾਤੇ। ਮੈਡਮ ਕਹਿੰਦੀ ਇਹ 5 ਰੁਪਏ ਕਿਉਂ ਵੱਧ ਦਿੱਤੇ ਨੇ? ਬੱਚਾ ਕਹਿੰਦਾ ਮੈਡਮ ਜੀ ਮੈਂ ਵਿੱਦਿਆ ਦੇ ਘਰ ਦੇ ਵਿੱਚ ਖੜ੍ਹਾ, ਝੂਠ ਨਹੀਂ ਬੋਲਾਂਗਾ, ਇੱਕ ਮੈਂ ਭੂੰ ਵੀ ਮਾਰਿਆ ਸੀ। ਇੱਕ ਵਾਰ ਇੱਕ ਅਮਲੀ ਦਾ ਰੇਡੀਓ ਖਰਾਬ ਹੋ ਗਿਆ। ਉਸਨੇ ਰੇਡੀਓ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਇੱਕ ਚੂਹੀ ਬੇਹੋਸ਼ ਪਈ ਸੀ। ਅਮਲੀ ਬੋਲਦਾ, ਗਾਣੇ ਕੀ ਸਵਾਹ ਚੱਲਣੇ ਨੇ, ਕੌਰ ਵੀ ਤੇ ਸੁੱਤੀ ਪਈ ਐ। ਚੂਹਾ ਬੁਲਟ ਦੇ ਉੱਤੇ ਜਾ ਰਿਹਾ ਸੀ। ਕੀੜੀ ਕਹਿੰਦੀ ਮੈਨੂੰ ਬਾਜ਼ਾਰ ਤੱਕ ਛੱਡ ਦੇਂਗਾ? ਚੂਹਾ ਕਹਿੰਦਾ ਬਾਜ਼ਾਰ ਤੱਕ ਤਾਂ ਮੈਂ ਛੱਡ ਦੂੰਗਾ, ਪਰ ਤੈਨੂੰ ਮੂੰਹ ਢੱਕਣਾ ਪਊਗਾ। ਕੀੜੀ ਕਹਿੰਦੀ ਕਾਹਤੋਂ? ਕਹਿੰਦਾ ਲੋਕ ਫਿਰ ਕਹਿਣਗੇ ਅਗਲਿਆਂ ਦੀ ਧੀ ਬੈਲੀਆਂ ਨਾਲ ਫਿਰਦੀ ਆ ਘੁੰਮਦੀ। ਮੁੰਡਾ ਕਹਿੰਦਾ ਪੈੱਨ ਹੈਗਾ? ਕੁੜੀ ਕਹਿੰਦੀ ਹੈ ਨਹੀਂ। ਮੁੰਡਾ ਕਹਿੰਦਾ ਪੈੱਨ ਹੈਗਾ ਪੈੱਨ? ਕੁੜੀ ਕਹਿੰਦੀ ਹੈ ਨਹੀਂ ਤੈਨੂੰ ਕਿਹਾ। ਥੋੜ੍ਹੇ ਟਾਈਮ ਬਾਅਦ ਮੁੰਡੇ ਨੇ ਫਿਰ ਪੁੱਛਿਆ, ਪੈੱਨ ਹੈਗਾ ਪੈੱਨ ਪੈੱਨ ਪੈੱਨ? ਕੁੜੀ ਕਹਿੰਦੀ ਹੈ ਨਹੀਂ ਗਾ, ਹੈ ਨਹੀਂ ਗਾ। ਕਹਿੰਦੀ ਜੇ ਹੁਣ ਪੁੱਛਿਆ ਨਾ ਤੇਰੇ ਇੱਟ ਮਾਰੂੰਗੀ। ਮੁੰਡਾ ਕਹਿੰਦਾ ਇੱਟ ਹੈਗੀ ਐ? ਕੁੜੀ ਕਹਿੰਦੀ ਇੱਟ ਹੈ ਨਹੀਂ। ਫਿਰ ਕਹਿੰਦਾ ਪੈੱਨ ਹੈਗਾ ਪੈੱਨ? ਘੁੱਦਾ ਹੈਲਮਟ ਪਾ ਕੇ ਬਾਹਰ ਨਿਕਲਿਆ, ਰਾਹ ਦੇ ਵਿੱਚ ਉਹਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ। ਕਹਿੰਦੇ 1000 ਰੁਪਇਆ ਚਲਾਨ ਲੱਗੂਗਾ। ਘੁੱਦਾ ਕਹਿੰਦਾ ਜੀ ਪਰ ਮੇਰੇ ਹੈਲਮਟ ਤਾਂ ਪਾਇਆ ਹੋਇਆ ਹੈਗਾ। ਪੁਲਿਸ ਵਾਲਾ ਕਹਿੰਦਾ ਹੈਲਮਟ ਤਾਂ ਹੈਗਾ ਕੰਜਰਾ, ਪਰ ਤੇਰਾ ਸਕੂਟਰ ਕਿੱਥੇ ਹੈ? ਨਰਕ ਦੇ ਵਿੱਚ ਜਾ ਕੇ ਮੈਂ ਜਮਰਾਜ ਨੂੰ ਬੋਲ ਦਿੱਤਾ ਕਿ ਬਾਹਲਾ ਗਿਆਨ ਨਾ ਝਾੜ, ਤੂੰ ਵੀ ਨਰਕ ਦੇ ਵਿੱਚ ਹੀ ਐ। ਹੁਣ ਤੇਲ ਗਰਮ ਕਰੀ ਜਾਂਦੇ ਨੇ, ਮੈਨੂੰ ਲੱਗਦਾ ਮੈਨੂੰ ਪਕੌੜੇ ਖਵਾਉਣਗੇ।
ਸੱਸ ਦੀ ਡਿਮਾਂਡ ਹੁੰਦੀ ਹੈ ਨੂੰਹ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਘਰ ਦਾ ਕੰਮ ਕਾਜ ਜਾਣਦੀ ਹੋਵੇ ਤੇ ਪਾਠ ਪੂਜਾ ਵੀ ਕਰਦੀ ਹੋਵੇ, ਤੇ ਨੂੰਹ ਦੀ ਡਿਮਾਂਡ ਹੁੰਦੀ ਹੈ ਸੱਸ ਹੀ ਨਾ ਹੋਵੇ। ਕੱਲ੍ਹ ਮੈਂ ਇੱਕ ਕੁੜੀ ਨੂੰ ਪ੍ਰਪੋਜ਼ ਕੀਤਾ, ਉਹਨੇ ਮੈਨੂੰ ਕਿਹਾ ਮੈਂ ਸੋਚ ਕੇ ਦੱਸੂੰਗੀ। ਫਿਰ ਅਗਲੇ ਦਿਨ ਉਸਨੇ ਮੈਨੂੰ ਇੱਕ ਗਿਫਟ ਦਿੱਤਾ। ਮੈਂ ਭੱਜ ਕੇ ਜਾ ਕੇ ਗਿਫਟ ਖੋਲ੍ਹਿਆ ਚੰਗੀ ਤਰ੍ਹਾਂ। ਗਿਫਟ ਦੇ ਵਿੱਚ ਇੱਕ ਸ਼ੀਸ਼ਾ ਨਿਕਲਿਆ ਤੇ ਇੱਕ ਪਰਚੀ ਨਿਕਲੀ। ਪਰਚੀ ਦੇ ਉੱਤੇ ਲਿਖਿਆ ਹੋਇਆ ਸੀ, ਤੂੰ ਸਮਝ ਤਾਂ ਗਿਆ ਹੀ ਹੋਵੇਂਗਾ। ਬੈਂਕਾਂ ਦੇ ਵਿੱਚੋਂ ਮੈਨੂੰ ਸਭ ਤੋਂ ਵੱਧ SBI bank ਪਸੰਦ ਹੈ, ਕਿਉਂਕਿ ਉਸ ਦਾ ਸਟਾਫ ਆ ਨਾ ਜਿਹੜਾ, ਉਹ ਅਲੱਗ ਹੀ ਹੈ। ਜੇ ਉਹਨਾਂ ਦੀ ਵਾਈਫ ਵੀ ਉੱਥੇ ਆ ਕੇ ਕਹੇ "ਆਈ ਲਵ you", ਤਾਂ ਉਹ ਕਹਿਣਗੇ ਮੈਨੂੰ ਨਹੀਂ ਪਤਾ, ਅਗਲੇ ਕਾਊਂਟਰ ਤੇ ਜਾ ਕੇ ਪਤਾ ਕਰ ਲਓ। ਵਕੀਲ ਕਹਿੰਦਾ, ਤੇਰੀ ਉਂਗਲ ਰੇਲ ਦੇ ਦਰਵਾਜ਼ੇ ਵਿੱਚ ਆ ਕੇ ਵੱਢੀ ਗਈ, ਇਸ ਕਰਕੇ ਤੂੰ ਰੇਲ ਵਾਲਿਆਂ ਤੋਂ 50,000 ਰੁਪਏ ਜੁਰਮਾਨਾ ਲੈਣਾ ਚਾਹੁੰਦੀ ਹੈ ਬੀਬੀ। ਬੀਬੀ ਕਹਿੰਦੀ ਹਾਂਜੀ। ਪਰ ਕਹਿੰਦਾ ਇਸ ਗੱਲ ਦਾ ਕੀ ਸਬੂਤ ਹੈ ਵੀ ਤੇਰੀ ਉਂਗਲ 50,000 ਦੀ ਸੀ? ਬੀਬੀ ਬੋਲਦੀ ਹੈ, ਕਹਿੰਦੀ ਕਿਉਂਕਿ ਇਸ ਉਂਗਲ ਦੇ ਉੱਤੇ ਹਰ ਰੋਜ਼ ਮੈਂ ਆਪਣੇ ਪਤੀ ਨੂੰ ਨਚਾਉਂਦੀ ਸੀ। ਸਰਕਾਰ ਨੇ ਫਰਮਾਨ ਜਾਰੀ ਕੀਤਾ ਹੈ ਕਿ ਚਾਲਕ ਚਾਹੇ ਬੀਬੀ ਹੋਵੇ ਚਾਹੇ ਬੰਦਾ ਹੋਵੇ, ਹੈਲਮਟ ਪਹਿਨਣਾ ਜ਼ਰੂਰੀ ਹੈ। ਮੇਰੀ ਘਰ ਵਾਲੀ ਨੇ ਇਹ ਗੱਲ ਸੁਣ ਲਈ, ਘਰੇ ਆ ਕੇ ਸਾਰੀ ਅਲਮਾਰੀ ਫੋਲਤੀ ਤੇ ਬੋਲਦੀ ਹੈ, ਹਾਏ ਰੱਬਾ, ਹੁਣ ਮੈਚਿੰਗ ਹੈਲਮਟ ਕਿੱਥੋਂ ਲਿਆਊਂ ਮੈਂ? ਮੈਂ ਤਾਂ ਫਿਰ ਸਕੂਟਰੀ ਓ ਵੇਚਤੀ। ਪਤਨੀ ਰਾਤ ਨੂੰ ਰਸੋਈ ਦੇ ਵਿੱਚ ਪਾਣੀ ਲੈਣ ਗਈ ਤੇ ਉੱਥੇ ਚੜੇਲ ਦੇਖ ਕੇ ਡਰ ਗਈ, ਘਬਰਾ ਗਈ, ਕੰਬਣ ਲੱਗ ਗਈ ਤੇ ਸਵੇਰ ਨੂੰ ਬੁਖਾਰ ਚੜ੍ਹ ਗਿਆ। ਡਾਕਟਰ ਆਇਆ, ਡਾਕਟਰ ਨੇ ਦਵਾਈ ਦਿੱਤੀ ਤੇ ਜਾਣ ਲੱਗਿਆ ਡਾਕਟਰ ਬੋਲਦਾ ਹੈ, ਰਸੋਈ ਦੇ ਵਿੱਚੋਂ ਸ਼ੀਸ਼ਾ ਹਟਾ ਦੇਵੋ, ਨਹੀਂ ਤਾਂ ਇਹ ਫੇਰ ਡਰੇਗੀ ਦੇਖ ਕੇ। ਮੈਂ ਕਈ ਸਾਲਾਂ ਤੋਂ ਦੇਖ ਰਿਹਾ ਕਿ ਕਈ ਸਾਲਾਂ ਦੇ ਵਿੱਚ ਕਈ ਪਾਰਟੀਆਂ ਆਈਆਂ ਤੇ ਗਈਆਂ, ਪਰ ਗਰੀਬਾਂ ਤੇ ਕਿਸਾਨਾਂ ਦੀ ਚਿੰਤਾ ਸਿਰਫ ਇੱਕ ਪਾਰਟੀ ਨੂੰ ਹੁੰਦੀ ਹੈ, ਉਹ ਹੈ ਵਿਰੋਧੀ ਪਾਰਟੀ। ਧੰਨਵਾਦ ਭਾਈ, ਚੁਟਕਲੇ ਚੰਗੇ ਲੱਗੇ, ਮਨ ਖੁਸ਼ ਹੋਇਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਇਕੱਲਿਆਂ ਨੇ ਨਹੀਂ ਹੱਸਣਾ, ਆਪਾਂ ਸਾਰਿਆਂ ਨੂੰ ਹਸਾਉਣਾ ਹੈ। ਵੀਡੀਓ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਵੀਡੀਓ ਚੰਗੀ ਲੱਗੀ ਆ ਭਾਈ ਸਾਨੂੰ। ਹਾਂ, ਚੰਗਾ ਫਿਰ ਅਗਲੀ ਵਾਰ ਮਿਲਦੇ ਹਾਂ। ਧੰਨਵਾਦ।